ਸ਼੍ਰੋਮਣੀ ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ ਜਗਜੀਤ ਸਿੰਘ ਜੱਗੀ ਚੋਹਲਾ ਨੇ ਛਾਪੜੀ ਸਾਹਿਬ ਵਿਖੇ ਵਰਕਰਾਂ ਨਾਲ ਮਿਲਣੀ ਪ੍ਰੋਗਰਾਮ ਕੀਤਾ। ਇਸ ਦੌਰਾਨ ਉਹਨਾਂ ਆਪ ਪਾਰਟੀ ਤੇ ਵੀ ਤਿੱਖੇ ਤੰਜ ਕੱਸੇ ਨੇ। ਉਹਨਾਂ ਕਿਹਾ ਕਿ ਲਾਲਜੀਤ ਸਿੰਘ ਭੁੱਲਰ ਦੀ ਸਰਪੰਚ ਬਣਨ ਦੀ ਔਕਾਤ ਨਹੀਂ ਸੀ, ਉਹਨਾਂ ਨੂੰ ਮੰਤਰੀ ਬਣਾ ਦਿੱਤਾ। ਉਹਨਾਂ ਹੋਰ ਕੀ ਕਿਹਾ, ਆਓ ਸੁਣਦੇ ਹਾਂ।
ਪਿੰਡ ਛਾਪੜੀ ਸਾਹਿਬ ਵਿਖੇ ਪਹੁੰਚੇ ਹੋ ਤੁਹਾਡੇ ਵੱਲੋਂ ਜਿਹੜੀ ਵਰਕਰ ਮੀਟਿੰਗ ਰੱਖੀ ਗਈ ਹੈ, ਕਿਸ ਸੰਬੰਧ ਵਿੱਚ ਰੱਖੀ ਗਈ ਹੈ?
ਜੀ। ਇਹ ਆਪ ਜੀ ਨੂੰ ਪਤਾ ਹੀ ਹੈ ਜੀ, ਲੋਕ ਸਭਾ ਹਲਕਾ ਖਡੂਰ ਸਾਹਿਬ ਦੀ ਇਲੈਕਸ਼ਨ ਆ ਰਹੀ ਆ, ਉਹਦੇ ਸਬੰਧ ਵਿੱਚ ਯੂਥ ਦੀ ਅੱਜ ਮੀਟਿੰਗ ਛਾਪੜੀ ਸਾਹਿਬ ਵਿਖੇ ਰੱਖੀ ਗਈ ਆ। ਤੇ ਅੱਜ ਤੁਸੀਂ ਵੇਖ ਸਕਦੇ ਨੌਜਵਾਨਾਂ ਦਾ ਠਾਠਾਂ ਮਾਰਦਾ ਇਕੱਠ, ਜਿੰਨਾ ਉਤਸ਼ਾਹ ਵਾ ਲੋਕਾਂ ਦੇ ਵਿੱਚ, ਯੂਥ ਦੇ ਵਿੱਚ, ਤੇ ਉਸ ਸੰਬੰਧੀ ਰੱਖੀ ਗਈ ਹੈ ਕਿਉਂਕਿ 1 ਤਰੀਕ ਨੂੰ ਚੋਣਾਂ ਹੋਣ ਜਾ ਰਹੀਆਂ ਵਾ। ਜੋ ਵੀ ਕੈਂਡੀਡੇਟ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਨੂੰ ਦੇਣਗੇ, ਉਹਨਾਂ ਨੂੰ ਅਸੀਂ ਤੋਂ ਹਲਕਾ ਖਡੂਰ ਸਾਹਿਬ ਤੋਂ ਜਿਤਾ ਕੇ ਪਾਰਲੀਮੈਂਟ ਦੇ ਵਿੱਚ ਭੇਜਾਂਗੇ।
ਇੱਕ ਚੋਹਲਾ ਜੀ, ਵੇਖਿਆ ਜਾਵੇ ਵੀ ਸਾਰੀਆਂ ਪਾਰਟੀਆਂ ਵੱਲੋਂ ਜਿਹੜੇ ਕੈਂਡੀਡੇਟ ਅਨਾਉਂਸ ਕਰ ਦਿੱਤੇ ਗਏ ਹਨ ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜਾ ਕਿ ਕੈਂਡੀਡੇਟ ਅਨਾਉਂਸ ਨਹੀਂ ਕੀਤਾ, ਤੁਹਾਡੇ ਵੱਲੋਂ ਪ੍ਰਚਾਰ ਸ਼ੁਰੂ ਵੀ ਕਰ ਦਿੱਤਾ ਗਿਆ।
ਨਹੀਂ, ਉਹ ਕੋਈ ਗੱਲ ਨਹੀਂ, ਪ੍ਰਚਾਰ ਇੱਕ ਵੱਖਰੀ ਰਹਿੰਦਾ ਵਾ, ਚੱਲਦਾ ਰਹਿੰਦਾ ਵਾ। ਕੋਈ ਜੋ ਵੀ ਕੈਂਡੀਡੇਟ ਦੇਣਗੇ, ਹਲੇ 7 ਕੈਂਡੀਡੇਟ ਦੇ ਚੁੱਕੇ ਆ ਸਾਡੀ ਪਾਰਟੀ ਵੱਲੋਂ, ਤੇ ਇੱਕ ਦੋ ਦਿਨਾਂ ਤੱਕ ਅਨਾਉਂਸ ਹੋ ਜਾਊਗਾ ਜੀ, ਕੋਈ ਗੱਲ ਨਹੀਂ।
ਤੇ ਇੱਕ ਜਿਹੜੀ ਨੌਜਵਾਨ ਜਿਹੜੀ ਪੀੜ੍ਹੀ ਅੱਜ ਕੱਲ੍ਹ ਨਸ਼ਿਆਂ ਵੱਲ ਤੁਰੀ ਜਾਂਦੀ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹ ਜੀ ਬਹੁਤ ਗੰਭੀਰ ਮੁੱਦਾ ਵਾ, ਖਾਸ ਕਰਕੇ ਹਲਕਾ ਤਰਨਤਾਰਨ ਦੇ ਵਿੱਚ ਜਾਂ ਜ਼ਿਲ੍ਹਾ ਤਰਨਤਾਰਨ ਦੇ ਵਿੱਚ, ਕਿਉਂਕਿ ਬਾਰਡਰ ਸਾਰਾ ਮਤਲਬ ਤਰਨਤਾਰਨ ਏਰੀਏ 'ਚ ਲੱਗਦਾ ਜ਼ਿਆਦਾ, ਤੇ ਬਹੁਤ ਗੰਭੀਰ ਮੁੱਦਾ ਵਾ। ਅੱਗੇ ਨਾਲੋਂ ਬਹੁਤ ਜ਼ਿਆਦਾ ਨਸ਼ਾ ਵੱਧ ਚੁੱਕਾ ਵਾ। ਆਪ ਜੀ ਨੂੰ ਪਤਾ ਹੀ ਹੈ ਜੀ, ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ ਤੇ ਨਸ਼ਾ ਤੁਹਾਨੂੰ ਪਤਾ 5-6 ਗੁਣਾ ਵੱਧ ਚੁੱਕਾ ਵਾ, ਤੇ ਇਹਦੇ ਵਿੱਚ ਬਹੁਤ ਚਿੰਤਾ ਵਾ। ਅਸੀਂ ਹਰ ਯੂਥ ਨਾਲ ਕਰ ਰਹੇ ਹਾਂ, ਸਾਰੇ ਨਾਲ ਮੀਟਿੰਗਾਂ ਕਰ ਰਹੇ ਹਾਂ। ਜੋ ਵੀ ਇਹਦੇ ਵਿੱਚ ਹੋਇਆ ਜਾਊਗਾ, ਅਸੀਂ ਪਾਰਟੀ ਵੱਲੋਂ, ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਵੱਲੋਂ ਜੋ ਵੀ ਉਪਰਾਲਾ ਹੋਊਗਾ ਇਹਦੇ ਉੱਪਰ ਇਹ ਜ਼ਰੂਰ ਕੀਤਾ ਜਾਵੇਗਾ ਜੀ।
ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਅਸੀਂ ਇਹੋ ਸੰਦੇਸ਼ ਦੇਣਾ ਚਾਹੁੰਦੇ ਹਾਂ ਜੀ, ਆਪਾਂ ਸਭ ਤੋਂ ਪਹਿਲਾਂ ਦਸਤਾਰਾਂ ਸਜਾਇਆ ਕਰੀਏ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਣੇ ਕੌਮ ਵਾਸਤੇ ਸਾਰਾ ਪਰਿਵਾਰ ਵਾਰਤਾ, ਤੇ ਆਪਾਂ ਨੂੰ ਦਸਤਾਰ ਸਜਾ ਕੇ ਗੁਰੂ ਵਾਲੇ ਬਣਨਾ ਚਾਹੀਦਾ ਜੀ, ਕਿਉਂਕਿ ਇਹ ਜੇ ਆਪਾਂ ਦਸਤਾਰ ਸਜਾਵਾਂਗੇ ਤੇ ਆਪਾਂ ਨੂੰ ਸ਼ਾਨ ਆਪਣੀ ਮਹਿਸੂਸ ਹੋਊ, ਮੇਰੀ ਦਸਤਾਰ ਮੇਰੀ ਸ਼ਾਨ, ਠੀਕ ਹੈ ਨਾ ਜੀ। ਤੇ ਉਹਦੇ ਵਿੱਚ ਅਸੀਂ ਸਾਰਿਆਂ ਨੂੰ ਇਹੋ ਬੇਨਤੀ ਕਰਨਾ ਚਾਹੁੰਦੇ, ਇੱਕ ਆਪਾਂ ਨਸ਼ੇ ਤੋਂ ਦੂਰ ਰਹਿਣਾ ਚਾਹੀਦਾ ਜੀ। ਨਸ਼ਾ ਜਦੋਂ ਨਸ਼ਾ ਆਪਣੇ ਨੌਜਵਾਨ ਜਦੋਂ ਕਰ ਲੈਂਦੇ ਆ ਜਾਂ ਮਤਲਬ ਕੋਈ ਬੱਚਾ ਮੌਤ ਹੋ ਜਾਂਦੀ ਉਹਦੀ, ਤੇ ਉਦੋਂ ਆਪ ਜੀ ਨੂੰ ਪਤਾ ਹੀ ਘਰਦਿਆਂ ਵਾਸਤੇ ਜਾਂ ਪਰਿਵਾਰ ਵਾਸਤੇ ਬਹੁਤ ਮੁਸ਼ਕਲ ਹੋ ਜਾਂਦੀ ਆ, ਸਮਾਜ ਵਾਸਤੇ ਬਹੁਤ ਮੁਸ਼ਕਲ ਹੋ ਜਾਂਦੀ ਆ ਉਹਨਾਂ ਦੇ। ਇਹ ਇਸ ਗੱਲੋਂ ਮਤਲਬ ਥੋੜ੍ਹਾ ਨਸ਼ੇ ਤੋਂ ਆਪਾਂ ਨੂੰ ਦੂਰ ਰਹਿਣਾ ਚਾਹੀਦਾ ਜੀ।
ਦੇਖਿਆ ਜਾਵੇ ਬੀਤੇ ਦਿਨੀ ਲਾਲਜੀਤ ਸਿੰਘ ਭੁੱਲਰ ਵੱਲੋਂ ਇੱਕ ਜਾਤੀ ਦੇ ਖਿਲਾਫ ਅਪਸ਼ਬਦੀ ਦੇ ਸ਼ਬਦ ਬੋਲੇ ਗਏ, ਕੀ ਕਹਿਣਾ ਚਾਹੁੰਦੇ ਹੋ?
ਜੀ, ਆਪ ਜੀ ਨੂੰ ਕਿਸੇ ਦੀ ਵੀ ਸ਼ਾਨ ਦੇ ਖਿਲਾਫ ਨਹੀਂ ਬੋਲਣਾ ਚਾਹੀਦਾ। ਇਹਨਾਂ ਨੂੰ ਨਹੀਂ ਪਤਾ ਹੈਗਾ, ਇਹਨਾਂ ਨੂੰ ਮੰਤਰੀ, ਇੱਕ ਬੰਦਾ ਸਰਪੰਚ ਬਣਨ ਦੀ ਔਕਾਤ ਨਹੀਂ ਹੈਗੀ ਤੇ ਮੰਤਰੀ ਬਣਾ ਦਿੱਤਾ ਗਿਆ। ਤੇ ਤੁਹਾਨੂੰ ਪਤਾ ਭਾਂਡਾ ਜਦੋਂ ਉਛਲਦਾ ਉਛਲ ਜਾਂਦਾ ਵਾ, ਤੇ ਇਹ ਉਹੀ ਕੰਮ ਹੋਇਆ ਇਹਨਾਂ ਦੇ। ਫਿਰ ਤੁਸੀਂ ਵੇਖ ਲਿਆ, ਆਪਾਂ ਅਗਲੇ ਦਿਨ ਮਾਫੀ ਵੀ ਮੰਗ ਲਈ ਤੇ ਫਿਰ ਉਹ ਹਰਮਿੰਦਰ ਸਿੰਘ ਗਿੱਲ ਆ, ਕਿੱਦਾਂ ਉਹਨਾਂ ਦੇ ਪਰਿਵਾਰ ਦੇ ਖਿਲਾਫ ਇੱਦਾਂ ਬੋਲਣਾ ਬਹੁਤ ਮੰਦਭਾਗੀ ਗੱਲ ਆ। ਇੱਦਾਂ ਦੀ ਗੱਲ ਮਤਲਬ ਸ਼ੋਭਾ ਨਹੀਂ ਦਿੰਦੇ ਮੰਤਰੀ ਸਾਹਿਬ ਨੂੰ, ਇਹੋ ਚੀਜ਼ਾਂ ਸ਼ੋਭਾ ਨਹੀਂ ਦਿੰਦੀਆਂ, ਇਹੋ ਜਿਹੇ ਬਿਆਨ ਦੇਣੇ ਚਾਹੀਦੇ।
ਦੇਖਿਆ ਜਾਵੇ ਲਗਾਤਾਰ ਭਾਜਪਾ ਸਰਕਾਰ ਦਾ ਜਿਹੜਾ ਵਿਰੋਧ ਕੀਤਾ ਜਾ ਰਿਹਾ ਤੇ ਅੱਜ ਮਨਜੀਤ ਸਿੰਘ ਮੱਲਾ ਨੂੰ ਜਿਹੜਾ ਐਲਾਨ ਕਰ ਦਿੱਤਾ ਗਿਆ।
ਇਹ ਜੀ ਪੂਰੇ ਪੰਜਾਬ 'ਚ ਕੀ, ਪੂਰੇ ਇੰਡੀਆ ਦੇ ਵਿੱਚ ਹੀ ਵਿਰੋਧ ਹੋ ਰਿਹਾ ਇਹਨਾਂ ਦਾ। ਇਹਨਾਂ ਨੂੰ ਪਿੱਛੇ ਜੇ ਤਿੰਨ ਕਾਨੂੰਨ, ਕਾਲੇ ਕਾਨੂੰਨ ਸਾਡੇ ਉੱਤੇ ਥੋਪ ਦਿੱਤੇ ਗਏ, ਸਾਡੇ ਜ਼ਮੀਨਾਂ ਖੋਹਣ ਨੂੰ ਇਹ ਫਿਰਦੇ ਆ ਤੇ ਇਹ ਕਿਸਾਨਾਂ ਨੇ ਵਿਰੋਧ ਤੇ ਕਰਨਾ ਹੀ ਕਰਨਾ ਵਾ। ਇਹਨਾਂ ਨੂੰ ਜ਼ਮਾਨਤਾਂ ਜ਼ਬਤ ਹੋਣੀ ਇਹਨਾਂ ਦੀ 13 ਦੀ 13 ਸੀਟਾਂ ਦੇ ਪੰਜਾਬ ਦੇ ਵਿੱਚ ਮੰਦਾ ਹਾਲ ਹੋਣਾ, ਇਹਨਾਂ ਨੂੰ ਵੋਟ ਤੇ ਇੱਕ ਨਹੀਂ ਪੈਣ ਦੀ। ਤੇ ਕਿਸਾਨ ਵੀਰ ਜੋ ਕਰ ਰਹੇ ਸਹੀ ਕਰ ਰਹੇ ਆ।
ਜੇਕਰ ਅਕਾਲੀ ਦਲ ਦੀ ਸਰਕਾਰ ਬਣਦੀ ਆ ਤੇ ਕਿਸਾਨਾਂ ਦਾ ਮਸਲਾ ਹੱਲ ਕੀਤਾ ਜਾਊਗਾ ਜੀ?
ਜ਼ਰੂਰ ਜੀ, ਬਿਲਕੁਲ, ਪਹਿਲ ਪਹਿਲ ਦੇ ਆਧਾਰ ਤੇ ਅੱਗੇ ਵੀ ਕਰਦੇ ਰਹੇ ਜੀ। ਜੇ ਅੱਜ ਮੋਟਰਾਂ ਦੇ ਬਿੱਲ ਮਾਫ ਆ ਜਾਂ ਟਰੈਕਟਰ ਨੂੰ ਗੱਡਾ ਗੱਡਾ ਬਣਾਤਾ, ਇਹ ਅਕਾਲੀ ਦਲ ਦੀ ਸਰਕਾਰ 'ਚ ਹੋਇਆ। ਜਿੰਨੇ ਵੀ ਕਿਸਾਨਾਂ ਪ੍ਰਤੀ ਕੰਮ ਹੋਏ ਆ ਜਾਂ ਵੇਖੋ ਹਲੇ ਤੱਕ ਖਰੀਦ ਨਹੀਂ ਆਈ ਜੀ। ਅਕਾਲੀ ਦਲ ਦੀ ਸਰਕਾਰ ਦੇ ਵਿੱਚ ਪਹਿਲੇ ਦਿਨ ਹੀ ਖਰੀਦ ਆ ਜਾਂਦੀ ਆ। ਤੇ ਇਹਨਾਂ ਨੇ ਕਰਨਾ ਕੁਛ ਨਹੀਂ ਹੁੰਦਾ, ਕਰਦੇ ਕੁਛ ਨਹੀਂ ਪਏ। ਇਹ ਅਕਾਲੀ ਦਲ ਦੀ ਸਰਕਾਰ ਆਊਗੀ ਤੇ ਸਾਰਾ ਕੁਝ ਹੋਊਗਾ ਜੀ।